ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਵਧੀਆ ਠੀਕ ਠਾਕ ਹਾਂ ਜੀ, ਚੜ੍ਹਦੀ ਕਲਾ 'ਚ ਹੀ ਹਾਂ। ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ, ਕਣਕ ਨੂੰ 3 ਸਾਲ ਤੱਕ ਕਿੱਦਾਂ ਸਟੋਰ ਕਰਕੇ ਰੱਖ ਸਕਦੇ ਹਾਂ। ਜਿੰਨਾ ਮੇਰੀ ਭੈਣਾਂ ਦੇ ਘਰੇ ਕਈਆਂ ਦੇ ਢੋਲ ਨਹੀਂ ਹੈਗੇ, ਉਹ ਉੱਦਾਂ ਆਪਣੀ ਕਣਕ ਖਰਾਬ ਹੋ ਜਾਂਦੀ ਹੈ ਬੋਰੀਆਂ ਦੇ ਵਿੱਚ, ਠੀਕ ਹੈ ਜੀ। ਉਹ ਬੋਰੀਆਂ ਦੇ ਵਿੱਚ ਆਪਾਂ ਕਣਕ ਜਦੋਂ ਸਟੋਰ ਕਰਕੇ ਰੱਖਦੇ ਹਾਂ ਤਾਂ ਉਹਨੂੰ ਸੁਸਰੀ ਲੱਗ ਜਾਂਦੀ ਹੈ। ਸੁਸਰੀ ਨੂੰ ਆਪਾਂ ਨੂੰ ਕਣਕ ਤੋਂ ਬਚਾਉਣ ਵਾਸਤੇ ਕੀ ਕੀ ਇਸਤੇਮਾਲ ਕਰਾਂਗੇ? ਨਾ ਆਪਾਂ ਜ਼ਹਿਰੀਲੀਆਂ ਦਵਾਈਆਂ ਵਰਤਦੇ, ਠੀਕ ਹੈ। ਆਪਾਂ ਨੂੰ ਦੇਸੀ ਤਰੀਕੇ ਨਾਲ ਕਣਕ ਨੂੰ ਸਟੋਰ ਕਰਕੇ ਰੱਖਾਂਗੇ, 3 ਸਾਲ ਆਪਣੀ ਕਣਕ ਵਿੱਚ ਬਿਲਕੁਲ ਸੁਸਰੀ ਨਹੀਂ ਪੈਣੀ ਹੈਗੀ। ਤੇ ਚਲੋ ਜੀ, ਚੱਲਦੇ ਆਪਾਂ ਬਾਹਰ ਕਣਕ ਦੇ ਕੋਲ। ਲੋ ਜੀ, ਇਹ ਲਈ ਹੈ ਜੀ ਆਪਾਂ ਕਣਕ, ਠੀਕ ਹੈ ਜੀ। ਦੇਖੋ, ਕਣਕ ਨੂੰ ਆਪਾਂ ਸਾਰਾ ਦਿਨ ਧੁੱਪ ਲਵਾਈ ਆ, ਠੀਕ ਹੈ। ਤੇ ਇਹਦੇ ਵਿੱਚ ਹੱਥ ਵੀ ਫੇਰਿਆ ਕਣਕ ਦੇ ਵਿੱਚ ਸਾਰੀ ਚ, ਮਤਲਬ ਕਿ ਸਾਰੀ ਉਥਲ ਪੁਥਲ ਕਰਤੀ ਤੀ ਕਣਕ ਧੁੱਪੇ, ਐਨ ਚੰਗੀ ਤਰ੍ਹਾਂ ਧੁੱਪ ਲੱਗ ਚੁੱਕੀ ਹੈ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਪਾਵਾਂਗੇ ਬੋਰੀਆਂ ਦੇ ਵਿੱਚ। ਬੋਰੀਆਂ ਦੇ ਵਿੱਚ ਆਪਾਂ ਨੂੰ ਚਾਹੀਦੀਆਂ ਨੇ ਬੋਰੀਆਂ ਜੀ, ਠੀਕ ਹੈ ਜੀ। ਬੋਰੀਆਂ ਸਰਦਾਰ ਜੀ ਨੇ ਲੈ ਆਂਦੀਆਂ ਸੀ, ਠੀਕ ਹੈ। ਤੇ ਕੁਛ ਮੈਂ ਬੋਰੀਆਂ ਮੰਗਵਾ ਲਈਆਂ ਸੀ, ਠੀਕ ਹੈ ਜੀ। ਤੇ ਕੁਛ ਸਰਦਾਰ ਜੀ ਲੈ ਆਏ ਸੀ। ਤੇ ਆਪਾਂ ਹੁਣ ਕਣਕ ਨੂੰ ਬੋਰੀਆਂ ਵਿੱਚ ਕਿੱਦਾਂ ਸਟੋਰ ਕਰਾਂਗੇ? ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜੀ ਇਹ ਕਣਕ ਹੈ ਜੀ, ਇਹਨੂੰ ਆਪਾਂ ਜਿਹੜੀ ਧੁੱਪ ਲਵਾਈ ਸੀ, ਇਹ ਆਪਣੀ ਹੁਣ ਠੰਡੀ ਹੋ ਚੁੱਕੀ ਹੈ, ਠੀਕ ਹੈ ਜੀ। ਜੇ ਆਪਾਂ ਗਰਮ ਕਣਕ ਧੁੱਪੇ, ਮਤਲਬ ਕਿ ਬੋਰੀਆਂ ਦੇ ਵਿੱਚ ਪਾ ਕੇ ਰੱਖਾਂਗੇ ਜਾਂ ਢੋਲ ਦੇ ਵਿੱਚ ਪਾ ਕੇ ਰੱਖਾਂਗੇ, ਤਾਂ ਆਪਣੀ ਕਣਕ ਨੂੰ ਸੁਸਰੀ ਲੱਗਣੀ ਓ ਲੱਗਣੀ ਹੈ, ਕਿਉਂਕਿ ਇਹਦੇ ਵਿੱਚ ਗਰਮੈਸ਼ ਭਰ ਜਾਂਦੀ ਹੈ, ਠੀਕ ਹੈ। ਤੇ ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਕਣਕ ਨੂੰ ਪਹਿਲਾਂ ਤਾਂ ਆਪਾਂ ਸਾਰੀ ਬੋਰੀ ਦੇ ਵਿੱਚ ਪਾਵਾਂਗੇ। ਜਦੋਂ ਆਪਾਂ ਕਣਕ ਬੋਰੀ ਦੇ ਵਿੱਚ ਪਾਵਾਂਗੇ, ਉਹਦੇ ਵਾਸਤੇ ਆਪਾਂ ਨੂੰ ਚਾਹੀਦਾ ਜੀ ਨਿੰਮ, ਠੀਕ ਹੈ। ਜੇ ਤੁਹਾਡੇ ਲਵੇ ਸੁੱਕਾ ਨਿੰਮ ਹੈਗਾ, ਸੁੱਕੇ ਨਿੰਮ ਦੀਆਂ ਪੱਤੀਆਂ ਹੈਗੀਆਂ ਨੇ, ਉਹ ਵੀ ਪਾ ਸਕਦੇ ਹੋ। ਜੇ ਤਾਜ਼ਾ ਨਿੰਮ ਹੈ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ, ਠੀਕ ਹੈ। ਇਹ ਆਪਣੇ ਲਵੇ ਹੈਗਾ ਜੀ ਨਿੰਮ, ਇਹ ਨਿੰਮ ਤੋੜ ਕੇ ਲੈ ਕੇ ਆਏ ਆਪਾਂ, ਠੀਕ ਹੈ। ਤੇ ਦੂਜਾ ਆਪਾਂ ਨੂੰ ਚਾਹੀਦਾ ਜੀ ਮਾਚਿਸ, ਮਾਚਿਸ ਦੀਆਂ ਡੱਬੀਆਂ, ਠੀਕ ਹੈ ਜੀ। ਮਾਚਿਸ ਦੀਆਂ ਡੱਬੀਆਂ ਆਪਾਂ ਇਹਦੇ ਵਿੱਚ, ਮਤਲਬ ਕਿ ਕਣਕ ਦੇ ਵਿੱਚ ਪਾ ਕੇ ਰੱਖਣੀਆਂ ਨੇ, ਠੀਕ ਹੈ। ਤੇ ਤੀਜਾ ਆਪਾਂ ਨੂੰ ਚਾਹੀਦਾ ਜੀ ਇਹਦੇ ਵਿੱਚ ਪਾਉਣ ਨੂੰ ਲਸਣ, ਠੀਕ ਹੈ ਜੀ। ਲਸਣ ਨੂੰ ਆਪਾਂ ਚੰਗੀ ਤਰ੍ਹਾਂ ਕਲੀਆਂ ਕੱਲੀਆਂ ਕੱਲੀਆਂ ਕਰ ਲਵਾਂਗੇ ਤੇ ਆਪਾਂ ਜਦੋਂ ਬੋਰੀ ਦੇ ਵਿੱਚ ਕਣਕ ਪਾਵਾਂਗੇ, ਨਾਲੇ ਤਾਂ ਆਪਾਂ ਪੱਤੇ ਤੋੜ ਕੇ ਵਿੱਚ ਪਾਈ ਜਾਵਾਂਗੇ, ਠੀਕ ਹੈ, ਤੇ ਨਾਲੇ ਪਾਵਾਂਗੇ ਜੀ ਆਪਾਂ ਮਾਚਿਸ ਦੀਆਂ ਡੱਬੀਆਂ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਣੀ ਜਿਹੜੀ ਕਣਕ ਹੈ ਜੀ, ਇਹਨੂੰ ਆਪਾਂ 3 ਸਾਲ ਤੱਕ ਢੋਲ ਦੇ ਵਿੱਚ ਵੀ ਸਟੋਰ ਕਰਕੇ ਰੱਖ ਸਕਦੇ ਹਾਂ ਤੇ ਬੋਰੀਆਂ ਵਿੱਚ ਵੀ ਸਟੋਰ ਕਰਕੇ ਰੱਖ ਸਕਦੇ ਹਾਂ। ਇਹਦੇ ਨਾਲ ਆਪਣੀ ਨਾ ਤਾਂ ਕਣਕ ਖਰਾਬ ਹੋਣੀ ਆ, ਨਾ ਹੀ ਇਹਨੂੰ ਢੋਰਾ ਲੱਗਣਾ, ਨਾ ਹੀ ਇਹਨੂੰ ਲੱਗਣੀ ਹੈ ਸੁਸਰੀ, ਠੀਕ ਹੈ। ਇਹਨੂੰ ਤੁਸੀਂ ਕਣਕ ਨੂੰ ਚਾਹੇ ਜਿੱਦਾਂ ਮਰਜ਼ੀ ਇਸਤੇਮਾਲ ਕਰ ਸਕਦੇ ਹੋ, ਆਟਾ ਜਿੱਦਾਂ ਮਰਜ਼ੀ ਪਿਹਾ ਸਕਦੇ ਹੋ, ਠੀਕ ਹੈ। ਜੇ ਆਪਾਂ ਇਹਦੇ ਵਿੱਚ ਜ਼ਹਿਰੀਲੀਆਂ ਦਵਾਈਆਂ ਪਾਵਾਂਗੇ, ਠੀਕ ਹੈ ਜੀ। ਜ਼ਹਿਰੀਲੀਆਂ ਦਵਾਈਆਂ ਪਾਉਣ ਨਾਲ ਆਪਾਂ ਨੂੰ ਆਪਣੀ ਕਣਕ ਨੂੰ ਮਤਲਬ ਕਿ ਸੁਸਰੀ ਤਾਂ ਚਲੋ ਆਪਾਂ ਮੰਨਾਂਗੇ ਵੀ ਲੱਗਣੀ ਓ ਨਹੀਂ ਹੈਗੀ, ਤੇ ਫਿਰ ਆਪਾਂ ਨੂੰ ਕਈ ਵਾਰ ਕਣਕ ਧੋਣੀ ਵੀ ਪੈ ਜਾਂਦੀ ਆ, ਠੀਕ ਹੈ। ਤੇ ਇਹ ਜੇ ਆਪਾਂ ਮਤਲਬ ਕਿ ਆਪਾਂ ਦੇਸੀ ਨੁਸਖਾ ਵਰਤਾਂਗੇ, ਜਿਵੇਂ ਕਿ ਆਹ ਹੋ ਗਈਆਂ ਡੱਬੀਆਂ ਹੋ ਗਈਆਂ ਮਾਚਿਸ ਦੀਆਂ, ਠੀਕ ਹੈ, ਤੇ ਨਿੰਮ ਦੇ ਪੱਤੇ ਹੋ ਗਏ ਤੇ ਲਸਣ ਵਗੈਰਾ ਹੋ ਗਿਆ, ਠੀਕ ਹੈ ਜੀ। ਇਹ ਆਪਾਂ ਇਸਤੇਮਾਲ ਕਰਾਂਗੇ ਤੇ ਇਹਦੇ ਨਾਲ ਆਪਾਂ ਕਣਕ ਨੂੰ ਜੇ ਸਰਦੀ ਵਿੱਚ ਜਦੋਂ ਧੁੱਪਾਂ ਨਹੀਂ ਨਿਕਲਦੀਆਂ ਤਾਂ ਆਪਾਂ ਇਦਾਂ ਹੀ ਪੀਹਣਾ ਕਰਕੇ ਆਟਾ ਪਿਹਾ ਸਕਦੇ ਹਾਂ, ਠੀਕ ਹੈ। ਇਹਦੇ ਨਾਲ ਆਪਣੀ ਕਣਕ ਬਿਲਕੁਲ ਖਰਾਬ ਨਹੀਂ ਹੋਣੀ ਹੈਗੀ ਤੇ ਨਾ ਹੀ ਸੁਸਰੀ ਲੱਗਣੀ ਆ। ਸੁਸਰੀ ਲੱਗਣ ਤੋਂ ਆਪਾਂ ਇਸ ਤਰੀਕੇ ਨਾਲ ਆਪਾਂ ਕਣਕ ਨੂੰ ਬਚਾ ਸਕਦੇ ਹਾਂ। ਤੇ ਚਲੋ ਜੀ, ਆਪਾਂ ਹੁਣ ਸਭ ਤੋਂ ਪਹਿਲਾਂ ਤਾਂ ਆਪਾਂ ਕਣਕ ਪਾਉਂਦੇ ਆ ਇਹਦੇ ਵਿੱਚ, ਠੀਕ ਹੈ ਜੀ। ਲਓ ਜੀ, ਕਣਕ ਆਪਾਂ ਬੋਰੀਆਂ ਦੇ ਵਿੱਚ ਪਾਉਂਦੇ ਆ ਤੇ ਨਾਲ ਪਾ ਦੇਣੇ ਵਿੱਚ ਨਿੰਮ, ਠੀਕ ਹੈ। ਸਰਦਾਰ ਜੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਸਾਰਾ ਕੰਮ ਇਹ ਬੋਰੀਆਂ ਦੇ ਵਿੱਚ ਕਣਕ ਪਾ ਕੇ ਰੱਖ ਦਿੰਦੇ ਆ ਤੇ ਸਾਰੀ ਆਪਣੀ ਕਣਕ ਵਧੀਆ ਬੋਰੀਆਂ ਦੇ ਵਿੱਚ ਪੈ ਜੂਗੀ ਤੇ ਨਿੰਮ ਵੀ ਨਾਲ ਹੁੰਦੀ ਪਾਈ ਜਾਵਾਂਗੇ। ਲਓ ਜੀ, ਇਹ ਸੀ ਆਪਣੀ ਅੱਜ ਕਣਕ ਸਟੋਰ ਕਰਕੇ ਰੱਖਣ, 3 ਸਾਲ ਆਪਾਂ ਕਣਕ ਨੂੰ ਬਿਨਾਂ ਦਵਾਈਆਂ ਤੋਂ, ਜ਼ਹਿਰੀਲੀਆਂ ਜਿਹੜੀਆਂ ਦਵਾਈਆਂ ਹੁੰਦੀਆਂ ਨੇ, ਕਣਕ ਨੂੰ ਸਟੋਰ ਕਰਕੇ ਰੱਖਣ ਦਾ ਬਿਲਕੁਲ ਸੌਖਾ ਤੇ ਆਸਾਨ ਤਰੀਕਾ ਦੱਸਿਆ ਤੇ ਦੇਸੀ ਤਰੀਕਾ ਇਹ। ਇਹ ਆਮ ਤੌਰ ਕਈ ਘਰਾਂ ਵਿੱਚ ਮੇਰੀਆਂ ਭੈਣਾਂ ਵਰਤਦੀਆਂ ਹੋਣਗੀਆਂ, ਠੀਕ ਹੈ ਜੀ, ਇਹ ਤਰੀਕਾ, ਪਰ ਡੱਬੀਆਂ ਤੇ ਸਿਰਫ ਤੇ ਨਿੰਮ ਯੂਜ਼ ਕਰਦੀਆਂ ਹੋਣਗੀਆਂ, ਵਰਤਦੀਆਂ ਹੋਣਗੀਆਂ ਕਣਕ ਦੇ ਵਿੱਚ ਪਾਉਣ ਨੂੰ। ਜੇ ਤੁਸੀਂ ਇਹਦੇ ਨਾਲ ਲਸਣ ਵੀ ਪਾ ਸਕਦੇ ਹੋ ਵਿੱਚ, ਜੇ ਤੁਹਾਨੂੰ ਲੌਂਗ ਮਿਲਦੇ ਨੇ ਤਾਂ ਤੁਸੀਂ ਲੌਂਗ ਵੀ ਪਾ ਸਕਦੇ ਹੋ, ਹਿੰਗ ਦੀ ਡੱਬੀਆਂ ਵੀ ਸਿੱਟ ਸਕਦੇ ਹੋ, ਠੀਕ ਹੈ। ਪਰ ਜ਼ਹਿਰੀਲੀਆਂ ਦਵਾਈਆਂ ਕਦੇ ਵੀ ਕਣਕ ਦੇ ਵਿੱਚ ਨਾ ਪਾਓ ਤੇ ਆਪਣੇ ਆਪ ਹੀ ਤੁਸੀਂ ਦੇਸੀ ਤਰੀਕਾ ਘਰੇ ਇਹ ਦੇਸੀ ਚੀਜ਼ਾਂ ਪਾ ਕੇ ਕਣਕ ਨੂੰ ਬਚਾ ਸਕਦੇ ਹੋ 3 ਸਾਲ ਤੱਕ। ਲਓ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਈ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ। ਇਸੇ ਤਰ੍ਹਾਂ ਲੈ ਕੇ ਆਉਂਦੇ ਰਹਾਂਗੇ ਹੋਰ ਵੀਡੀਓ। ਤੇ ਚਲੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਤੇ ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।